ਉਹ ਵੀ ਜਿਹੜੇ ਮਿੱਥ ਕੇ ਏਜੰਡਾ ਮੇਰੇ ਖਿਲਾਫ ਚਲਾਇਆ ਉਹ ਮੇਰੀ ਵਾਇਟ ਨਾਲ ਲਵੇ ਬਾਈ ਉਹ ਦੂਰ ਰਹੋ ਮੈਂ ਜਵਾਬੀਂਦਰਾ ਦਾ ਨਹੀਂ ਗੱਲ ਦਾ ਹੁਸਾ ਛੱਟ ਕੇ ਨਹੀਂ ਨਹੀਂ ਜਿਹੜੇ ਮਿੱਥ ਕੇ ਸਾਜ਼ਿਸ਼ ਦਾ ਏਜੰਡਾ ਨਾਲ ਉਹ ਗਲਤ ਆ ਠੀਕ ਹੈ ਹਾਂਜੀ ਬਾਈ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਇੱਧਰ ਆ ਜਾਓ ਇੱਥੇ ਖੜੇ ਸਭ ਲੰਮੀ ਚੌੜੀ ਗੱਲਬਾਤ ਹੋਈ ਆ ਸਾਰੇ ਆਗੂ ਸਹਿਬਾਨ ਖੜੇ ਆ ਅਸੀਂ ਆਥਨ ਤੱਕ ਤਰੀਕ ਰਹੇ ਆ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ ਸੋ ਇਹ ਆਥਨ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ ਆਥਨ ਤੱਕ ਸਾਡਾ ੜੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਨੰਗੀ ਨਹੀਂ ਹਾਲੇ 12 ਮਈ ਦਾ ਸਮਾਂ ਆਏਗਾ ੜੀਕਦੇ ਆ ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ ਹੁਣ ਕੋਈ ਫੈਸਲਾ ਫਿਲਹਾਲ ਕੋਈ ਇੱਥੇ ਰੱਖਣ ਦਾ ਕੋਈ ਖਾਸ وجہ ਸੀ ਕਿ ਜਿਵੇਂ ਕੋਈ ਕਹ ਰਿਹਾ ਵੀ ਉੱਥੇ ਰੱਖਣੀ ਜਾਓ ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਦੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ ਹਮ ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਚ ਅਸੀਂ ਸਾਰੇ ਰੁੱਝੇ ਹੋਏ ਆ ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ ਮੈਂ ਵੀ ਇਧਰ ਅਸੀਂ ਨੇੜੇ ਢੇੜੇ ਸੀਗੇ ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਇਧਰੋਂ ਮਾਨਸਾ ਤੋਂ ਇਧਰ ਆਏ ਨੇ ਅਸੀਂ ਇਹ ਅਸੀਂ ਥੈ ਕੀਤਾ ਸੈਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ ਇੱਥੇ ਫੂਲ ਅਸੀਂ ਕੀਤਾ ਮੰਗਾਂ ਕੀ ਜਿਹੜੇ ਜਿਹੜੇ ਅਧਿਕਾਰੀ ਇੱਥੇ ਪਹੁੰਚ ਮੰਗ ਤਾਂ ਕੋਈ ਹੈ ਹੀ ਨਹੀਂ ਮੰਗੋ ਉਹੀ ਆ ਰਿਹਾ ਕਰਨ ਦੀ ਗੱਲ ਨਹੀਂ ਜੀ ਤਿੰਨ ਮੰਗਾ ਜੀ ਪਹਿਲੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ ਤੀਜੀ ਜੋ ਉੱਥੇ ਨੁਕਸਾਨ ਕੀਤਾ ਕੋਈ ਵੀ ਹਿੱਕਣ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਮੰਗਾਂ ਹੁਣ ਹੈਗੇ ਨੇ ਵੀ ਜੇ ਤਿੰਨੇ ਮੰਗਾਂ ਦਾ ਨਵਟਾਰਾ ਆਥਨ ਟਿਕਰ ਹੋ ਜਾਂਦਾ ਅਸੀਂ ਆਥਨ ਟਿਕਰ ਵੇਟ ਕਰਾਂਗੇ ਸ਼ਾਮ ਟਿਕਰ ਫਿਰ ਓਕੇ ਆ ਜੇ ਨਵਟਾਰਾ ਤਿੰਨਾ ਦਾ ਨਹੀਂ ਹੁੰਦਾ ਕੋਈ ਫਿਰ ਅਗਾਂਹ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ ਤਿੰਨੇ ਜ਼ਰੂਰੀ ਆ ਵੀ ਇਕੱਤੀ ਮੰਗ ਲਈ ਤਾਂ ਵੀ ਕੋਈ ਨਹੀਂ ਜੀ ਕੋਈ ਨਹੀਂ ਤਿੰਨੇ ਜ਼ਰੂਰੀ ਆ ਜੀ ਜੇ ਇੰਨਾ ਟਾਈਮ ਤਿੰਨੇ ਤੰਨੇ ਜੀ ਇੰਨਾ ਟਾਈਮ ਕਿਉਂ ਲੱਗ ਰਿਹਾ ਹੈ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤਿੰਨਾਂ ਦੇ ਪੁੱਛਦੇ ਤੁਸੀਂ ਤਿੰਨਾਂ ਨੂੰ ਮੈਂ ਦੱਸਦਾ ਪਹਿਲਾ ਤਾਂ ਇਹ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਹੋਇਆ ਕਿਸੇ ਦਾ ਵੀ ਕਿਸੇ ਵਹੀਕਲ ਦਾ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਨਾਂ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹ ਮੇتن ਮੰਗਾ ਜੀ ਮੇਰੇ ਸੀ ਪ੍ਰਸ਼ਨ ਕਰਿਆ ਪ੍ਰਸ਼ਾਸਨ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਕਰਦੇ ਜੀ ਗੱਲ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਆ ਦੋ ਤਾਂ ਉਦੋਂ ਪਹਿਲੀ ਹੋ ਗਈ ਸੀ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ ਦੂਜੇ ਦਿਨ ਮੀਟਿੰਗ ਹੋਈ ਫਿਰ ਲੱਖਾ ਜੀ ਨਾਲ ਉੱਥੇ ਤਿੰਨ ਤਰੀਕ ਨੂੰ ਉੱਥੇ ਮੀਟਿੰਗ ਹੋਈ ਵੱਡੀ ਮੀਟਿੰਗ ਹੋਈ ਆ ਜੇ ਲੋਕਾਂ ਦੇ ਘਟਜ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਲੱਗਣਗੇ ਮੈਂ ਆਪ ਜੀ ਆਉਂਦੇ ਬਲੋਂ ਪ੍ਰਸ਼ਾਸਨ ਨੇ ਅੱਜ ਪ੍ਰੋਸ ਚੰਗੇ ਮੇਰੀ ਗੱਲ ਮੈਂ ਕੁਝ ਨਹੀਂ ਕਿਹਾ ਚੰਗੇ ਨਤੀਜੇ ਨਿਕਲਣਗੇ ਚੰਗੇ ਸੋਚਿਆ ਜਾਊਗਾ ਚੰਗੇ ਵੀ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਰਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਧੋਖਾ ਹੈ ਦੇਖੋ ਜੋ ਅੰਦਰ ਦਾ ਲੰਬੋ ਲੰਬੀ ਹੁੰਨੇ ਹੀ ਹੁੰਨੇ ਆ ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ ਉਹ ਗਿਲਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਲਿਕਣਗੇ ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਰੀ ਐ ਇਸੇ ਕੰਮ ਤੇ ਆ ਅਸੀਂ ਕਿਤੇ ਨਾ ਆ ਸਾਰੇ ਖੜਿਆ ਇਸੇ ਕੰਮ ਤੇ ਐਸੀ ਵੀ ਜੇ ਪ੍ਰਸ਼ਾਸਨ ਇਸੇ ਉਹ ਉੱਧਰ ਵੀ ਸੰਘਰਸ਼ ਚੱਲ ਰਿਹਾ ਉਹ ਕੋਈ ਗੱਲ ਨਹੀਂ ਅਸੀਂ ਸੂਲਣ ਬੰਦ ਵੀ ਕਰ ਰਹੇ ਹਾਂ ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਹੀਂ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨੌਜਵਾਨੀ ਹੈਗੀ ਹੈ ਬੇਨਤੀ ਹੈ ਝੰਡੇ ਨਾ ਚਲਾਓ ਸ਼ਾਂਤ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ ਠੀਕ ਆ ਬਹੁਤ ਬੰਦਿਆਂ ਨੇ ਝੰਡੇ ਚ ਲਾਏ ਮੱਚ ਕੇ ਉਹ ਤਾਂ ਜੀ ਆਏ ਹੋ ਜੂਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ 10 ਢੜ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਆ ਨਾ ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਐ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਆ ਨਾ ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਿਜਾਣੇ ਆ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤੱਕ ਖੜੀ ਆ ਅਸੀਂ ਉੱਥੋਂ ਤੱਕ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਦੀ ਤੁਹਾਡੀ ਮਿਲ ਇੱਥੇ ਤਾਂ ਐਸਐਸਪੀ ਬਿਹੰਡਾ ਐਸਪੀ ਬਿਹੰਡਾ ਭਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਤਣਾਉਲੇ ਹੀ ਪਰਹੀ ਆ ਗੱਲ ਖਰਜ ਹੋਊਗਾ ਉਹ ਖਰਜ ਖਰਜ 'ਚ ਨਜ਼ਰ ਨਹੀਂ ਹੁੰਦਾ ਉਨਾ ਚਿਰ ਕੋਈ ਨਿਵੇੜਾ ਨਹੀਂ ਹੋਊਗਾ ਜੀ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ ਉਹ ਐਨੂੰ ਵੀ ਪਾਸੇ ਆ ਉਹ ਬਾਕੀ ਜਿਹੜਾ ਬਾਕੀ ਜਿਹੜਾ ਜਿਹੜਾ ਏਜੰਡਾ ਚਲਾਉਣ ਵਾਲੇ ਲੱਖੇ ਨੇ ਗੱਲ ਕੀਤੀ ਆ ਵੀ ਜਿਹੜਾ ਇਹ ਜਾਂ ਬੀ ਜੀ ਇਹ ਫਲਾਣਾ ਬੰਦਾ ਕਿਵੇਂ ਪਹੁੰਚ ਗਿਆ ਸਰਜੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਇਹਦਾ ਭਾਅ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਮੈਂ ਗਿਆ ਕਾਕਾ ਕੋੜਾ ਗਿਆ ਲੱਖਾ ਗਿਆ ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ-ਆਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਆਇਆ ਨਾ ਤਣ ਬਣਾਉਣਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ ਸੋ ਇਹ ਜੇ ਮੈਨੂੰ ਲੱਗਦਾ ਵੀ ਜੇ ਮੀਡੀਆ ਵਿੱਚ ਚੱਲਦਾ ਹੈ ਉਹ ਉਹਦਾ ਨੁਕਸਾਨ ਹੁੰਦਾ ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਮੈਂ ਕਹਿੰਦਾ ਵੀ ਆਪਾਂ ਤੇ ਗੱਡੀ ਕਲਾ ਲੈਣੇ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ